ਜ਼ਿਲ੍ਹਾ ਮੋਗੇ ਦੇ ਨੇੜੇ ਵਸਿਆ ਇੱਕ ਪਿੰਡ ਹੈ ਡੱਲਾ। ਇਸ ਪਿੰਡ ਦੀ ਗਲੀਆਂ ਵਿੱਚ ਕਦੇ ਇੱਕ ਹੱਸਦਾ ਖੇਡਦਾ ਨੌਜਵਾਨ ਰਹਿੰਦਾ ਸੀ। ਪਿੰਡ ਦੇ ਲੋਕ ਉਸ ਨੂੰ ਇੱਕ ਸਾਊ ਪੁੱਤ ਹੁਸਨ ਵਜੋਂ ਜਾਣਦੇ ਸੀ। ਇਹ ਗੱਲ ਸਿਰਫ ਇੱਕ ਪੁੱਤ ਦੀ ਹੀ ਨਹੀਂ, ਉਸ ਦੌਰ ਦੇ ਹਜ਼ਾਰਾਂ ਪਰਿਵਾਰਾਂ ਤੇ ਨੌਜਵਾਨਾਂ ਦੀ ਹੈ। ਉਹ ਇੱਕ ਸਧਾਰਨ ਕਿਸਾਨ ਪਰਿਵਾਰ ਦਾ ਹਿੱਸਾ ਸੀ। ਉਹਨਾਂ ਦੇ ਹੱਥਾਂ ਵਿੱਚ ਹਥਿਆਰ ਨਹੀਂ, ਸਗੋਂ ਹਲ ਹੁੰਦਾ ਸੀ। ਪਿੰਡ ਦੇ ਬਜ਼ੁਰਗ ਦੱਸਦੇ ਨੇ ਕਿ ਉਹਦੀਆਂ ਅੱਖਾਂ ਵਿੱਚ ਬੜੇ ਸਾਦੇ ਸੁਪਨੇ ਸਨ, ਬਿਲਕੁਲ ਇੱਕ ਆਮ ਇਨਸਾਨ ਵਰਗੇ। ਚੰਗੀ ਫਸਲ ਹੋਵੇ, ਘਰ ਦੀ ਛੱਤ ਪੱਕੀ ਕਰਨੀ ਅਤੇ ਆਪਣੇ ਬੱਚਿਆਂ ਨੂੰ ਚੰਗੀ ਜ਼ਿੰਦਗੀ ਦੇਣੀ। ਅੱਜ ਗੱਲ ਕਰਾਂਗੇ ਜੋ ਉਸ ਸਮੇਂ ਦੇ ਹਾਲਾਤਾਂ ਕਰਕੇ ਹੋਏ ਸਿਰਫ ਇੱਕ ਕਿਸੇ ਬਾਗੀ ਦੀ ਨਹੀਂ, ਇਹ ਦਾਸਤਾਨ ਹੈ ਇੱਕ ਪਿਤਾ, ਇੱਕ ਪੁੱਤਰ ਅਤੇ ਇੱਕ ਆਮ ਇਨਸਾਨ ਦੀ, ਜੋ ਆਪਣੇ ਪਰਿਵਾਰ ਦਾ ਧੁਰਾ ਸੀ। ਪਰ ਫਿਰ ਸਮੇਂ ਦੀ ਅਜਿਹੀ ਹਨੇਰੀ ਝੁੱਲੀ ਕਿ ਸਭ ਕੁਝ ਬਦਲ ਗਿਆ, ਕਿਉਂਕਿ ਕਈ ਵਾਰ ਇਨਸਾਨ ਹਾਲਾਤਾਂ ਦੇ ਅਜਿਹੇ ਜਾਲ ਵਿੱਚ ਫਸ ਜਾਂਦਾ ਹੈ ਜਿੱਥੋਂ ਨਿਕਲਣਾ ਬਹੁਤ ਹੀ ਮੁਸ਼ਕਿਲ ਹੋ ਜਾਂਦਾ ਹੈ। ਉਹ ਘਰ ਦਾ ਪੁੱਤ ਅਚਾਨਕ ਆਪਣਿਆਂ ਤੋਂ ਦੂਰ ਹੋ ਗਿਆ। ਕਈ ਵਾਰ ਜਜ਼ਬਾਤ ਅਤੇ ਅਧੂਰੀ ਜਾਣਕਾਰੀ ਨੌਜਵਾਨਾਂ ਨੂੰ ਅਜਿਹੇ ਰਾਹ ਤੇ ਤੋਰ ਦਿੰਦੀ ਹੈ ਜਿੱਥੇ ਵਾਪਸੀ ਮੁਮਕਿਨ ਨਹੀਂ ਹੁੰਦੀ। ਕਿਹੜੇ ਹਾਲਾਤ ਸਨ, ਇਹ ਇੱਕ ਬਹਿਸ ਦਾ ਦੂਸਰਾ ਵਿਸ਼ਾ ਬੇਸ਼ੱਕ ਹੋ ਸਕਦਾ ਹੈ, ਪਰ ਸੱਚ ਇਹ ਹੈ ਕਿ ਜਦੋਂ ਉਹ ਘਰ ਦੀ ਦਹਿਲੀਜ਼ ਪਾਰ ਕਰ ਗਿਆ ਤਾਂ ਪਿੱਛੇ ਇੱਕ ਮਾਂ ਅਤੇ ਪਰਿਵਾਰ ਦੀ ਉਡੀਕ ਸ਼ੁਰੂ ਹੋ ਗਈ। ਹਰ ਆਹਟ ਤੇ ਦਰਵਾਜ਼ਾ ਖੁੱਲ੍ਹਦਾ, ਪਰ ਉਹ ਕਦੇ ਵਾਪਸ ਨਹੀਂ ਆਇਆ। ਮਾਪੇ ਸੋਚਦੇ ਰਹੇ ਕਿ ਸ਼ਾਇਦ ਵਕਤ ਬਦਲੇਗਾ ਜਾਂ ਹਾਲਾਤ ਸੁਧਰਨਗੇ, ਸ਼ਾਇਦ ਉਹਨਾਂ ਦਾ ਪੁੱਤਰ ਵਾਪਸ ਮੁੜ ਆਏਗਾ, ਪਰ ਵਕਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। 80 ਦੇ ਦਹਾਕੇ ਦਾ ਅਖੀਰਲਾ ਦੌਰ, ਗਰਮੀ ਦਾ ਮੌਸਮ ਸੀ। ਪਿੰਡ ਵਿੱਚ ਇੱਕ ਅਜਿਹਾ ਸੁਨੇਹਾ ਆਇਆ। ਇਹ ਉਹ ਖਬਰ ਸੀ ਜਿਹਦਾ ਡਰ ਉਸ ਕਾਲੇ ਦੌਰ ਦੀ ਹਰ ਮਾਂ ਨੂੰ ਹੁੰਦਾ ਸੀ। ਉਸ ਨੌਜਵਾਨ ਦਾ ਸਫ਼ਰ ਇੱਥੇ ਖਤਮ ਹੋ ਗਿਆ। ਕੀ ਹੋਇਆ, ਕਿਵੇਂ ਹੋਇਆ, ਇਹ ਇੱਕ ਜਾਂਚ ਦਾ ਵਿਸ਼ਾ ਹੈ, ਪਰ ਮਾਇਨੇ ਇਹ ਰੱਖਦਾ ਹੈ ਕਿ ਇੱਕ ਘਰ ਦਾ ਚਿਰਾਗ ਬੁਝ ਗਿਆ ਅਤੇ ਭਾਰਤ ਦਾ ਇੱਕ ਨਾਗਰਿਕ ਨਹੀਂ ਰਿਹਾ। ਉਸ ਰਾਤ ਸ਼ਾਇਦ ਚੁੱਲ੍ਹੇ ਵਿੱਚ ਅੱਗ ਨਹੀਂ ਬਲੀ। ਉਡੀਕ ਮੁੱਕ ਚੁੱਕੀ ਸੀ, ਪਰ ਉਹ ਉਡੀਕ ਉਸ ਤਰ੍ਹਾਂ ਨਹੀਂ ਮੁੱਕੀ ਜਿਸ ਤਰ੍ਹਾਂ ਪਰਿਵਾਰ ਨੇ ਸੋਚਿਆ ਸੀ। ਇੱਕ ਜਿਉਂਦਾ ਜਾਗਦਾ ਇਨਸਾਨ ਹੁਣ ਸਿਰਫ ਇੱਕ ਯਾਦ ਬਣ ਕੇ ਰਹਿ ਗਿਆ ਸੀ। ਅਸਲ ਦੁਖਾਂਤ ਗੋਲੀ ਚੱਲਣ ਤੋਂ ਬਾਅਦ ਸ਼ੁਰੂ ਹੁੰਦਾ ਹੈ। ਜਦੋਂ ਘਰ ਦਾ ਕਮਾਊ ਜੀ ਚਲਾ ਜਾਂਦਾ ਹੈ ਤਾਂ ਛੱਤ ਡਿੱਗ ਪੈਂਦੀ ਹੈ। ਸੋਚੋ ਉਸ ਪਰਿਵਾਰ ਬਾਰੇ, ਛੋਟੇ-ਛੋਟੇ ਬੱਚੇ ਜੋ ਸਮੇਂ ਤੋਂ ਪਹਿਲਾਂ ਹੀ ਆਪਣੇ ਪਿਤਾ ਦੇ ਸਾਏ ਤੋਂ ਵਾਂਝੇ ਰਹਿ ਗਏ। ਕੌਣ ਭਰੇਗਾ ਹੁਣ ਉਹਨਾਂ ਦੇ ਸਕੂਲ ਦੀ ਫੀਸ? ਹੁਣ ਕੌਣ ਲਿਆਵੇਗਾ ਉਹਨਾਂ ਲਈ ਖਿਡੌਣੇ? ਉਸ ਪੁੱਤਰ ਦੇ ਜਾਣ ਦੇ ਨਾਲ ਸਿਰਫ ਇੱਕ ਜਾਨ ਨਹੀਂ ਗਈ, ਸਗੋਂ ਪੂਰੇ ਪਰਿਵਾਰ ਦਾ ਭਵਿੱਖ ਧੁੰਦਲਾ ਹੋ ਗਿਆ। ਸੰਘਰਸ਼ ਦਾ ਰਸਤਾ ਦੇਖਣ ਨੂੰ ਸ਼ਾਇਦ ਜੋਸ਼ੀਲਾ ਲੱਗੇ, ਪਰ ਅੰਤ ਵਿੱਚ ਇਹ ਸਿਰਫ ਹੰਝੂ ਅਤੇ ਖਾਲੀਪਨ ਦੇ ਕੇ ਹੀ ਜਾਂਦਾ ਹੈ, ਜਿਸ ਦਾ ਦਰਦ ਪਰਿਵਾਰ ਤੋਂ ਬਿਹਤਰ ਕੋਈ ਨਹੀਂ ਸਮਝ ਸਕਦਾ, ਕਿਉਂਕਿ ਦਰਦ ਦਾ ਕੋਈ ਧਰਮ ਨਹੀਂ ਹੁੰਦਾ, ਭਾਵੇਂ ਉਹ ਹਿੰਦੂ ਭਾਈਚਾਰਾ ਹੋਵੇ ਜਾਂ ਸਿੱਖ ਪਰਿਵਾਰ।
ਅੱਜ ਅਸੀਂ ਉਸ ਦੌਰ ਤੋਂ ਬਹੁਤ ਅੱਗੇ ਆ ਚੁੱਕੇ ਹਾਂ। ਸਾਨੂੰ ਉਸ ਨੌਜਵਾਨ ਦੀ ਹੋਣੀ ਤੋਂ ਸਬਕ ਸਿੱਖਣਾ ਪਏਗਾ, ਕਿਉਂਕਿ ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ। ਅਸੀਂ ਅੱਜ ਦੂਸਰੇ ਪਹਿਲੂ ਦੀ ਗੱਲ ਕੀਤੀ ਹੈ। ਇੱਥੇ ਸਾਡਾ ਮਕਸਦ ਕਿਸੇ ਕੌਮ ਨੂੰ ਛੋਟਾ ਦਿਖਾਉਣਾ ਹਰਗਿਜ਼ ਨਹੀਂ, ਸਗੋਂ ਉਸ ਹਕੀਕੀ ਪੀੜ ਨੂੰ ਜ਼ੁਬਾਨ ਦੇਣਾ ਹੈ ਜੋ ਅਕਸਰ ਖਾਮੋਸ਼ੀ ਵਿੱਚ ਦਬ ਜਾਂਦੀ ਹੈ। ਪਿੱਛੇ ਰਹਿ ਗਏ ਉਸ ਦੇ ਪਰਿਵਾਰ ਨੂੰ ਜਾ ਕੇ ਪੁੱਛੋ, ਹਿੰਸਾ ਕਿਸੇ ਮਸਲੇ ਦਾ ਹੱਲ ਨਹੀਂ ਹੈ, ਕਿਉਂਕਿ ਅਸਲ ਬਦਲਾਵ ਬੰਦੂਕ ਨਾਲ ਨਹੀਂ, ਸਗੋਂ ਕਲਮ ਦੇ ਨਾਲ ਆਉਂਦਾ ਹੈ। ਉਹ ਦਰਦ ਜੋ ਹਕੀਕਤ ਹੈ, ਜੋ ਅੱਜ ਵੀ ਪਰਿਵਾਰਾਂ ਦੇ ਸੀਨੇ ਦੇ ਵਿੱਚ ਦਫਨ ਹੈ, ਉਸ ਨੂੰ ਕੌਣ ਦੱਸੇਗਾ? ਇਹ ਫਰਜ਼ ਵੀ ਸਾਨੂੰ ਹੀ ਨਿਭਾਉਣਾ ਪਏਗਾ। ਦੇਖੋ, ਉਹ ਕੋਈ ਪਰਾਏ ਨਹੀਂ ਸਨ, ਸਾਡੇ ਆਪਣੇ ਹੀ ਸੀ। ਐਸੇ ਪੰਜਾਬ ਦੀ ਮਿੱਟੀ ਦੇ ਜਾਏ ਜੋ ਜਜ਼ਬਾਤਾਂ ਦੀ ਹਨੇਰੀ ਵਿੱਚ ਅਜਿਹੇ ਰਾਹ ਤੇ ਤੁਰ ਪਏ ਜਿੱਥੋਂ ਵਾਪਸੀ ਬਹੁਤ ਔਖੀ ਸੀ। ਸਾਨੂੰ ਸਿੱਖਣਾ ਪਏਗਾ ਕਿ ਜਿਸ ਰਾਹ ਤੇ ਉਹ ਭਾਵੁਕ ਹੋ ਕੇ ਤੁਰ ਪਏ, ਉਹ ਰਾਹ ਅੱਗੇ ਜਾ ਕੇ ਬੰਦ ਗਲੀ ਵਿੱਚ ਮੁੱਕ ਗਿਆ। ਮੈਂ ਉਹਨਾਂ ਦੇ ਕਿਰਦਾਰ ਤੇ ਉਂਗਲ ਨਹੀਂ ਚੁੱਕ ਰਿਹਾ, ਪਰ ਸਾਨੂੰ ਇਹ ਮੰਨਣਾ ਪਏਗਾ ਕਿ ਉਸ ਰਸਤੇ ਨੇ ਸਾਡੇ ਵਿਹੜੇ ਸੁੰਨਸਾਨ ਕਰ ਦਿੱਤੇ। ਇਤਿਹਾਸ ਨੂੰ ਯਾਦ ਜ਼ਰੂਰ ਰੱਖੋ, ਪਰ ਉਸ ਤੋਂ ਸਬਕ ਸਿੱਖ ਕੇ। ਉਹਨਾਂ ਦੀ ਅਸਲੀ ਸ਼ਰਧਾਂਜਲੀ ਇਹ ਨਹੀਂ ਕਿ ਅਸੀਂ ਫਿਰ ਹਥਿਆਰਾਂ ਵਾਲੇ ਰਾਹ ਤੇ ਤੁਰੀਏ, ਸਗੋਂ ਇਹ ਹੈ ਕਿ ਅਸੀਂ ਪੰਜਾਬ ਨੂੰ ਇੰਨਾ ਪੜ੍ਹਿਆ ਲਿਖਿਆ ਦੇਖੀਏ ਕਿ ਸਾਡੀ ਕੌਮ ਵੱਲ ਕੋਈ ਅੱਖ ਚੁੱਕ ਕੇ ਵੀ ਨਾ ਦੇਖ ਸਕੇ। ਇਸ ਦਰਦ ਨੂੰ ਸਿਰਫ ਇੱਕ ਕਹਾਣੀ ਸਮਝ ਕੇ ਨਾ ਭੁੱਲਿਓ, ਸਗੋਂ ਇਸ ਨੂੰ ਇੱਕ ਢਾਲ ਬਣਾ ਲਿਓ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਫਿਰ ਉਸ ਦੁਬਾਰਾ ਅੱਗ ਦੇ ਵਿੱਚ ਨਾ ਸੜੇ, ਕਿਉਂਕਿ ਪੰਜਾਬ ਨੂੰ ਹਥਿਆਰਾਂ ਦੀ ਨਹੀਂ, ਸਾਥ ਦੀ ਲੋੜ ਹੈ।